ਇੱਕ ਵਾਰ ਫਿਰ ਤੋਂ ਤੁਹਾਨੂੰ ਯਾਦ ਕਰਾ ਦਈਏ, ਵੈਸੇ ਤਾਂ ਸਾਰਿਆਂ ਨੂੰ ਯਾਦ ਹੀ ਹੋਣਾ ਕਿ ਕੀ ਲੱਛਣ ਨੇ, ਸਿੰਪਟਮਸ ਕੀ ਹੁੰਦੇ ਨੇ ਜੇਕਰ ਇਹ ਬਿਮਾਰੀ ਪਾਈ ਜਾਂਦੀ ਹੈ, ਜੇਕਰ ਇਹ ਬਿਮਾਰੀ ਬਾਰੇ ਪਤਾ ਲੱਗਦਾ ਤਾਂ ਕੀ ਕੀ ਲੱਛਣ ਨੇ, ਉਹ ਤੁਹਾਡੇ ਸਾਹਮਣੇ ਰੱਖਣਾ। ਜ਼ਿਆਦਾ ਦਿਨ ਤੱਕ ਬੁਖਾਰ ਰਹਿਣਾ ਕੋਰੋਨਾ ਦਾ ਸਭ ਤੋਂ ਵੱਡਾ ਲੱਛਣ ਹੈ। ਵੈਸੇ ਤਾਂ ਬੁਖਾਰ ਅੱਜਕੱਲ ਵਾਇਰਲ ਵੀ ਚੱਲ ਰਿਹਾ ਹੈ, ਸੋ ਇਹ ਫਰਕ ਅ, ਅ, ਦੇਖ ਪਾਣਾ ਬੜਾ ਮੁਸ਼ਕਲ ਹੋ ਜਾਂਦਾ। ਗਲੇ ਦੇ ਵਿੱਚ ਦਰਦ ਰਹਿਣਾ, ਸਵਾਦ ਜਾਂ ਸੁਗੰਧ ਦਾ ਚਲੇ ਜਾਣਾ, ਇਹ ਕੋਰੋਨਾ ਦੇ ਉਹੀ ਲੱਛਣ ਨੇ ਜਿਹੜੇ ਲਗਭਗ ਪਹਿਲਾਂ ਸੀ। ਲੂਜ਼ ਮੋਸ਼ਨ ਹੋਣਾ, ਪੇਟ ਦੇ ਵਿੱਚ ਦਰਦ ਰਹਿਣਾ, ਸਿਰ ਦੇ ਵਿੱਚ ਦਰਦ ਰਹਿਣਾ, ਇਸ ਤੋਂ ਇਲਾਵਾ ਅ, ਸੀਨੇ ਦੇ ਵਿੱਚ ਦਰਦ ਰਹਿਣਾ, ਸਾਹ ਫੁੱਲਣਾ, ਕਿਉਂਕਿ ਲੰਗਸ ਤੇ ਇਹ ਬਹੁਤ ਜ਼ਿਆਦਾ ਅਸਰ ਪਾਉਂਦਾ ਹੈ ਇਹ ਵੇਰੀਐਂਟ ਹੈ ਜਿਹੜਾ। ਇਸ ਤੋਂ ਇਲਾਵਾ ਜੇ ਬਾਕੀ ਚੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਕੋਵਿਡ ਉੱਨੀ ਟੀਕਿਆਂ ਨਾਲ ਅਪ ਟੂ ਡੇਟ ਰਹੋ। ਕੋਵਿਡ ਤੋਂ ਕਿਵੇਂ ਬਚਿਆ ਜਾਵੇ ਜਾਂ ਬਚਾਅ ਕਿਵੇਂ ਰਵੇ, ਅਪਡੇਟ ਰਹਿਣਾ ਸਭ ਤੋਂ ਵੱਡਾ ਬਚਾਅ ਹੈ। ਮਾਸਕ ਪਾ ਕੇ ਹੀ ਘਰੋਂ ਬਾਹਰ ਨਿਕਲਿਆ ਜਾਵੇ। ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਗਾਈਡਲਾਈਨ ਆਫੀਸ਼ੀਅਲ ਤੌਰ ਤੇ ਨਹੀਂ ਆਈ, ਪਰ ਤੁਸੀਂ ਆਪਣਾ ਜੇ ਬਚਾਅ ਕਰਨਾ ਚਾਹੁੰਦੇ ਹੋ ਤਾਂ ਇਹ ਕਰ ਸਕਦੇ ਹੋ। ਹੱਥਾਂ ਨੂੰ ਸਾਬਣ ਤੇ ਗਰਮ ਪਾਣੀ ਨਾਲ ਜਾਂ ਹੈਂਡ ਸੈਨੀਟਾਈਜੇਸ਼ਨ ਦੇ ਨਾਲ ਚੰਗੀ ਤਰ੍ਹਾਂ ਧੋਵੋ ਔਰ ਇਸ ਤੋਂ ਇਲਾਵਾ ਗਲੇ ਦੇ ਵਿੱਚ ਖਰਾਸ਼ ਜਾਂ ਖੰਘ ਤੋਂ ਰਾਹਤ ਲਈ ਗਰਮ ਜਾਂ ਭਾਫ ਵਾਲਾ ਸ਼ਾਵਰ ਲਓ ਜਾਂ ਸਟੀਮ ਵੀ ਤੁਸੀਂ ਲੈ ਸਕਦੇ ਹੋ। ਅ, ਹੱਥਾਂ ਤੇ ਉਂਗਲਾਂ ਨੂੰ ਆਪਣੀਆਂ ਅੱਖਾਂ, ਨੱਕ ਅਤੇ ਮੂੰਹ ਤੋਂ ਦੂਰ ਰੱਖੋ। ਕਈ ਵਾਰੀ ਸਾਡੇ ਹੱਥ ਸਾਨੂੰ ਪਤਾ ਵੀ ਨਹੀਂ ਹੁੰਦਾ ਕਿੱਥੇ ਕਿੱਥੇ ਲੱਗ ਜਾਂਦੇ ਨੇ, ਉਹੀ ਹੱਥ ਜਦੋਂ ਮੂੰਹ ਤੇ ਲੱਗਦੇ ਨੇ ਤਾਂ ਜ਼ਿਆਦਾ ਚਾਂਸਸ ਰਹਿੰਦੇ ਨੇ। ਖੰਘ ਜਾਂ ਛਿੱਕ ਮਾਰਨ ਵੇਲੇ ਆਪਣੇ ਮੂੰਹ ਨੂੰ ਢੱਕ ਕੇ ਰੱਖੋ, ਇਹ ਵੀ ਵਾਰ-ਵਾਰ ਕਿਹਾ ਜਾਂਦਾ ਜੋ ਪਹਿਲਾਂ ਹੀ ਕੀਤਾ ਜਾਂਦਾ ਸੀ। ਅ, ਜਿਹੜੇ ਸੰਕਰਮਿਤ ਲੋਕ ਨੇ ਉਹਨਾਂ ਨਾਲ ਸੰਪਰਕ ਬਣਾਉਣ ਤੋਂ ਬਚੋ, ਕਿਉਂਕਿ ਇਹ ਇੱਕ ਤਰ੍ਹਾਂ ਦੇ ਨਾਲ ਲਾਗ ਦੀ ਬਿਮਾਰੀ ਹੈ, ਇੱਕ ਤੋਂ ਦੂਜੇ ਨਾਲ ਬੜੀ ਛੇਤੀ ਫੈਲਦੀ ਹੈ। ਮੋਬਾਈਲ ਫੋਨ ਵਰਗੇ ਯੰਤਰਾਂ ਨੂੰ ਸਾਫ਼ ਹਮੇਸ਼ਾ ਰੱਖੋ, ਕਿਉਂਕਿ ਉਹ ਮੋਬਾਈਲ ਕਦੇ ਤੁਸੀਂ ਕਿਸ ਥਾਂ ਤੇ ਰੱਖ ਦਿੰਦੇ ਹੋ, ਕਦੇ ਕਿਸੇ ਥਾਂ ਤੇ ਰੱਖ ਦਿੰਦੇ ਹੋ, ਉਸ ਨੂੰ ਸਾਫ਼ ਰੱਖਣਾ ਬੜਾ ਜ਼ਰੂਰੀ ਹੈ। ਜਾਨਵਰਾਂ ਨਾਲ ਸਿੱਧੇ ਸੰਪਰਕ ਤੋਂ ਬਚੋ, ਇਹ ਵੀ ਕੋਵਿਡ ਅ, ਤੋਂ ਬਚਾਅ ਦੇ ਵਿੱਚ ਆਂਦਾ ਹੈ। ਸੇਵਨ ਕਰਨ ਤੋਂ ਪਹਿਲਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲੋ, ਕੱਚਾ ਦੁੱਧ ਨਾ ਪੀਓ ਤਾਂ ਜ਼ਿਆਦਾ ਬਿਹਤਰ ਰਹੇਗਾ। ਸਮੁੰਦਰੀ ਭੋਜਨ ਤੇ ਪ੍ਰੋਸੈਸਡ ਭੋਜਨ ਖਾਣ ਤੋਂ ਬਚੋ, ਇਹ ਵੀ ਹਦਾਇਤਾਂ ਨੇ ਜਿਹੜੀਆਂ, ਇਹ ਜੋ ਜੋ ਹਦਾਇਤਾਂ ਦਿੱਤੀਆਂ ਨੇ ਇਹ ਸਿਹਤ ਮੰਤਰਾਲੇ ਵੱਲੋਂ ਦਿੱਤੀਆਂ ਹਦਾਇਤਾਂ ਨੇ। ਸਿਰਫ ਚੰਗੀ ਤਰ੍ਹਾਂ ਪਕਾਇਆ ਹੋਇਆ ਭੋਜਨ ਅਤੇ ਮਾਂਸ ਹੀ ਖਾਣਾ ਚਾਹੀਦਾ, ਇਹ ਵੀ ਕੋਵਿਡ ਤੋਂ ਕਿਵੇਂ ਬਚੀਏ ਉਸ ਦੇ ਵਿੱਚ ਆਇਆ।